ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ ਆਪਣੇ ਫਾਰਮ ਤੋਂ ਬਣਾਉਂਦੇ ਆ ਤੇ ਤੁਹਾਡੇ ਲਈ ਇਹ ਜਿਹੜੀ ਵੀਡੀਓ ਜਾਣਕਾਰੀ ਲਈ ਹੈ, ਜਾਣਕਾਰੀ ਲਈ ਬਣਾ ਰਹੇ ਆ। ਤੇ ਆਪਣੀ ਅੱਜ ਇਹ ਮੱਝ ਸੂਈ ਸੀਗੀ ਤੇ ਇਹ ਆਪਾਂ ਟੀਕਾ ਲਵਾਇਆ ਸੀਗਾ, ਸੀਮਨ ਵਰਤਿਆ ਸੀ PC 575 ਦਾ। ਤੇ ਆ ਗਿਆ ਆਪਣੇ ਕੋਲੇ ਕੱਟਾ ਜੀ, ਆ ਬੈਠਾ ਕੱਟਾ ਆ ਗਿਆ। ਤੇ ਚਲੋ ਕੋਈ ਚੱਕਰ ਨਹੀਂ, ਆਪਾਂ ਨਾ ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਤੁਹਾਡੇ ਘਰੇ ਜਿਹੋ ਜਿਹੀ ਮੱਝ ਹੈ, ਤੁਸੀਂ ਉਹਦੇ ਸੀਮਨ ਚੰਗਾ ਲਵਾਓ, ਪੀਟੀ ਬੁੱਲ ਦਾ ਸੀਮਨ ਲਵਾਓ, ਤਾਂ ਜਿਹੜਾ ਉਹਦਾ ਬੱਚਾ ਉਹਨੇ ਆਟੋਮੈਟਿਕ ਹੀ ਚੰਗਾ ਦੇਣਾ, ਉਹ ਬੁੱਲ 'ਤੇ ਹੀ ਜਾਊਗਾ ਬੱਚਾ। 100% ਜਿਹੜੇ ਪੀਟੀ ਬੁੱਲ ਆ ਉਹ ਬੱਚੇ ਉਹਨਾਂ ਬੁੱਲਾਂ 'ਤੇ ਹੀ ਜਾਂਦੇ ਆ। ਤੇ ਆਮ ਬੁੱਲ ਦਾ ਤੁਸੀਂ ਟੀਕਾ ਨਾ ਭਰਾਇਆ ਕਰੋ ਤੇ ਪੀਟੀ ਦੀ ਭਰਾਇਆ ਕਰੋ। ਤੇ ਇਹਦਾ ਤੁਹਾਨੂੰ ਮੈਂ ਪਹਿਲਾਂ ਵਾਲਾ ਜਿਹੜਾ ਬੱਚਾ ਆਇਆ ਉਹ ਦਿਖਾਉਣਾ ਗਾ, ਰਿਜ਼ਲਟ ਤੁਹਾਡੇ ਸਾਹਮਣੇ ਆ। ਆਹ ਝੋਟੀ ਇਹਦੀ ਪਹਿਲੇ ਸੂਏ ਦੀ ਹੈ ਜੀ ਤੇ ਗੱਭਣ ਆ ਗਈ, ਹੁਣ ਸੂਣ ਵਾਲੀ ਆ ਤੇ ਪਹਿਲੇ ਸੂਏ ਦੀ ਆ, ਰਿਜ਼ਲਟ ਤੁਹਾਡੇ ਸਾਹਮਣੇ ਆ ਵੀ ਇਹ ਪੀਟੀ ਬੁੱਲ ਦਾ ਰਿਜ਼ਲਟ ਹੈ ਜੀ। ਤੇ ਆਪਾਂ ਸਾਰੇ ਹੀ ਚੰਗੇ ਸੀਮਨ ਦੇ ਭਰਾਉਂਦੇ ਆਪਾਂ, ਫਾਲਤੂ ਮਤਲਬ ਕੋਈ ਕੱਟੀ ਕੋਈ ਨਹੀਂ ਪਾਲਦੇ ਆਪਾਂ। CRB ਦੀ ਆ। ਤੇ ਆਹ ਆ ਗਿਆ, ਆਹ ਆ ਗਈਆਂ ਵੀਰਾਂ ਵਾਲੀ ਵਾਲਿਆਂ ਦੀਆਂ। ਪਹਿਲਾਂ ਆਪਾਂ ਵੀਰਾਂ ਵਾਲੀਆਂ ਦਾ ਸੀਮਨ ਵਰਤਿਆ ਹੈਗਾ ਤੇ CRB ਦਾ, ਹੁਣ HLD ਦਾ, ਆਪਾਂ ਕਈ ਕਈ ਸੀਮਨ ਵਰਤਦੇ ਹਾਂ। ਤੇ ਹੁਣ ਮੰਨੋ ਵੀ ਆਪਾਂ HLD ਦੇ ਆਪਣਾ ਵੀਰਾਂ ਬਲੀ ਵਾਲੇ ਦੋ ਹੀ ਸੀਮਨ ਵਰਤਾਂਗੇ ਇਸ ਤੋਂ ਬਾਅਦ ਵੀ, ਤੇ ਪਹਿਲਾਂ ਵੀ ਸਾਲ ਹੋ ਗਿਆ ਆਪਾਂ ਨੂੰ। ਤੇ ਆਹ ਵੀਰਾਂ ਬਲੀ ਵਾਲੀਆਂ ਆਪਣੇ ਕੋਲ ਤਿੰਨ ਚਾਰ ਕੱਟੀਆਂ ਆ ਗਈਆਂ ਸੀਗੀਆਂ ਤੇ ਆਹ ਪ੍ਰਤਿਕਸ਼ ਬੁੱਲ ਦੀ ਆ ਗਈ ਆਪਣੇ ਕੋਲੇ। ਤੇ ਬਾਇਓ ਇਹ ਜਿਹੜੀ ਵੀ ਕੱਟੀ ਆ ਆਪਣੇ ਕੋਲੇ, ਉਹਦਾ ਡਾਟਾ ਹੋਊਗਾ ਤਾਂ ਆਪਾਂ ਫਾਰਮ 'ਤੇ ਰੱਖਦੇ, ਨਹੀਂ ਰੱਖਦੇ ਨਹੀਂ ਗੇ। ਤੇ ਆਹ ਹੈਗੀ ਜਿਹੜੀ ਚਿੰਤਨ ਦੀ ਆ ਇਹ ਵੀਰਾਂ ਬਲੀ ਵਾਲੇ ਦੀ। ਤੇ ਆਹ ਵੀਰਾਂ ਬਲੀ ਵਾਲੇ ਜਿਹੜਾ ਅਭਿਮਨੂ ਬੁੱਲ ਆ ਉਹਦੀ ਹੈ ਜੀ। ਤੇ ਬਾਇਓ ਡਾਟਾ ਹੋਵੇ ਕੱਟੀ ਦਾ ਫੇਰ ਹੀ ਪਾਲਣ ਦਾ ਫਾਇਦਾ, ਕਿਉਂ ਖੁਰਾਕਾਂ ਬਹੁਤ ਮਹਿੰਗੀਆਂ। ਤੇ ਐਵੇਂ ਆਪਣਾ ਜਿਹੜਾ ਹੈਗਾ ਇੱਕ ਮੱਝ ਨੇ ਓਨਾ ਦਾਣਾ ਖਾ ਕੇ 15 ਕਿੱਲੋ ਦੁੱਧ ਕੱਢਣਾ, 20 ਕਿੱਲੋ ਕੱਢਣਾ ਤੇ ਇੱਕ ਨੇ 10 ਕਿੱਲੋ ਕੱਢਣਾ। ਤੇ ਮਹਿੰਗਾਈ ਦਾ ਜ਼ਮਾਨਾ, ਆਮ ਕੱਟੀ ਨਾ ਪਾਲਿਆ ਕਰੋ, ਕੱਟੀ ਪਾਲਿਆ ਕਰੋ ਤੁਸੀਂ ਚੰਗੇ ਸੀਮਨ ਦੀ, ਚੰਗੇ ਸੀਮਨ ਤੋਂ ਤੁਸੀਂ ਕੰਮ ਕਰੋ। ਆਪਣਾ ਕੰਮ ਜਿਹੜਾ ਮੇਨ ਹੈ, ਆਪਣਾ ਬਰੀਡ ਦੀ ਕੰਮ ਆ। ਆਪਾਂ ਕੱਟੀਆਂ ਨਹੀਂ ਅੱਜ ਕੱਲ੍ਹ ਕੋਈ ਨਹੀਂ ਪਾਲਦਾ, ਬਹੁਤ ਖਰਚਾ ਖਾਂਦੀਆਂ। ਤੇ ਆਪਣੇ ਘਰੇ ਤੁਹਾਡੇ ਸਾਹਮਣੇ ਘਰੇ ਆਪਣੇ ਖੜੀਆਂ ਹੈਗੀਆਂ ਕੱਟੀਆਂ, ਸਾਰੀਆਂ ਕੱਟੀਆਂ ਹੀ ਪਾਲੀਆਂ ਹੋਈਆਂ। ਮੰਨੋ ਵੀ ਆਹ ਵੀ ਆਪਣੀ, ਇਹ ਵੀ ਆਪਣੀ ਘਰ ਦੀ ਹੈ ਜੀ, ਠੀਕ ਹੈ। ਹੁਣ ਆਹ ਕੱਟੀ ਹੋ ਗਈ, ਆਹ ਕੱਟੀ ਹੋ ਗਈ, ਆਹ ਹੋ ਗਈਆਂ। ਆਹ ਵੀ ਆਪਣੀ ਪਹਿਲਾ ਸੂਆ ਇਹਨੇ ਸੂਣਾ। ਆਹ ਵੀ ਝੋਟੀ ਆਪਣੀ ਘਰ ਦੀ ਹੈ, ਇਹਨੇ ਐਤਕੀਂ ਦੂਜਾ ਸੂਆ ਸੂ ਪੈਣਾ। ਅਤੇ ਆਹ ਝੋਟੀ ਵੀ ਆਪਣੀ ਘਰ ਦੀ ਆ, ਇਹਨੇ ਪਹਿਲਾ ਸੂਆ ਸੂਣਾ। ਅਤੇ ਇੱਕ ਆਹ ਬੱਚਾ ਦਿੱਤਾ ਆਪਣਾ ਕੱਟੀ ਕੱਟੀ। ਅਤੇ ਆਹ ਦੋਨੇ ਜਿਹੜੀਆਂ ਇਹ ਆਪਣੀਆਂ ਹੈਗੀਆਂ ਖਰੀਦੀਆਂ ਹੋਈਆਂ ਮੱਝਾਂ। ਅਤੇ ਆਹ ਵੀ ਆਪਣੀ ਸਭ ਤੋਂ ਵੱਡੀ ਹੈ ਮੱਝ, ਘਰ ਦੀ ਮੱਝ ਆ ਇਹ। ਅਤੇ ਸਾਰੇ ਰੰਗ ਭਾਗ ਇਸ ਨੇ ਲਾਏ ਵੇ ਆ। 14ਵਾਂ ਸੂਆ ਇਹ ਸੂਈ ਹੋਈ ਆ। ਅਤੇ ਨਹੀਂ ਬੰਦਾ ਇੰਨੇ ਇੰਨੇ ਕੁ ਸੂਏ ਸੂ ਵੀ ਕੋਈ ਛੇਵਾਂ ਸੱਤਵਾਂ ਸੂਆ ਕਹਿ ਦਿੰਦਾ, ਪਰ ਜਦੋਂ ਕੋਈ ਪੁੱਛਦੇ ਹਾਂ ਆਪਾਂ ਵੇਚਦਾ ਹੁੰਦਾ, ਵੱਧ ਤੋਂ ਵੱਧ ਅਗਲਾ ਚੌਥਾ ਪੰਜਵਾਂ ਸੂਆ ਹੀ ਕਹਿੰਦਾ ਜੀ। ਅਤੇ ਮਾੜਾ ਜਿਹਾ ਦੇਖਿਆ ਕਰੋ ਤੁਸੀਂ, ਇਹ 14ਵਾਂ ਸੂਆ ਜੀ, ਆਪਣੀ ਘਰ ਜੰਮ 2000 ਇਹਦਾ 8 ਦਾ ਜਨਮ ਹੈ ਜੀ। ਕਿਉਂ ਉਹ ਸਾਡੇ ਪੱਕਾ ਕਿਉਂ ਯਾਦ ਰਹੀ, ਸਾਡੇ ਘਰੇ ਉਦੋਂ ਵਿਆਹ ਸੀਗਾ ਅਤੇ ਇਹ ਵਿਆਹ 'ਚ ਸੂਈ ਸੀ ਮੱਝ, ਉਸ ਕਰਕੇ ਇਹ ਪੱਕੀ ਮਤਲਬ ਵੀ ਡੇਟ ਫਿਕਸ ਹੋ ਗਈ, ਨਹੀਂ ਤਾਂ ਇੰਨੇ ਸਾਲਾਂ ਦੀ ਗੱਲ ਆਪਣੀ ਨਹੀਂ ਯਾਦ ਰਹਿੰਦੀ। ਬਾਕੀ ਕੱਟੀਆਂ ਕੁੱਟੀਆਂ ਸਾਨੂੰ ਪਤਾ ਵੀ ਕਿੰਨੇ ਕੱਟੇ ਦਿੱਤੇ, ਕੱਟੀਆਂ ਦਿੱਤੀਆਂ, ਉਹ ਵੀ ਗੱਲ ਧਿਆਨ 'ਚ ਰਹਿੰਦੀ ਆ। ਅਤੇ ਮੈਂ ਇਸੇ ਗੱਲ ਕਰਕੇ ਕਹਿੰਦਾ ਤੁਹਾਨੂੰ ਵੀ ਆਹ CRB ਦੀ ਝੋਟੀ ਬਹੁਤ ਸੋਹਣੀ ਆ ਆਪਣੇ ਕੋਲੇ। ਹੁਣ ਇਹਨੇ ਥੋੜ੍ਹਾ ਜਿਹਾ ਗੱਦਾ ਪੱਟਣਾ ਸਟਾਰਟ ਕੀਤਾ ਅਤੇ ਦੇਖੋ ਕੀ ਬਣਾਊ ਗਾਹਾਂ ਨੂੰ। ਤੁਹਾਡੇ ਸਾਹਮਣੇ ਆਪਾਂ ਲੈਬ ਚੁਆਈਆਂ ਵੀ ਕਰਾਵਾਂਗੇ ਇਹਨਾਂ ਦੀਆਂ, ਪਹਿਲੇ ਪਹਿਲੇ ਸੂਏ ਕਿੰਨਾ ਕੱਢਦੀਆਂ, ਚੰਗੇ ਰਿਜ਼ਲਟ, ਜਿਵੇਂ ਜਿਵੇਂ ਪਸ਼ੂ ਆਪਣਾ ਰਿਜ਼ਲਟ ਦਿੰਦਾ, ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਇਹ M29 ਦੀ ਝੋਟੀ ਹੈਗੀ ਜੀ। ਤੇ ਬਾਕੀ ਅੱਜ ਆਪਣੇ PC 75 ਦੀ ਕੱਟੀ ਆਉਣੀ ਚਾਹੀਦੀ ਸੀ, ਚਲੋ ਕਿਸਮਤ ਦੀ ਗੱਲ ਆ, ਕੱਟਾ ਆ ਗਿਆ। ਤੇ ਵੈਸੇ ਬੱਚਾ ਬਹੁਤ ਸੋਹਣਾ, ਨਿੱਕੀ ਜਿਹੀ ਬੂਥ ਆ, ਬਹੁਤ ਸੋਹਣਾ ਬੱਚਾ ਸੀ। ਆਪ ਇਹ ਜੈਡ ਬਲੈਕ ਹੈ। ਇਹ ਤੋਂ ਪਹਿਲਾਂ ਨੇ ਕਈ ਬੱਚੇ, ਦੋ ਤਿੰਨ ਬੱਚੇ ਨੇ ਜੈਡ ਬਲੈਕ ਕੀਤੇ ਝੋਟੀ ਨੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਮੇਨ ਮਕਸਦ ਆਪਣਾ ਤੁਹਾਨੂੰ ਬਰੀਡ ਦੇ ਉੱਤੇ ਜਿਹੜਾ ਹੈਗਾ ਕੰਮ ਕਰਨ ਲਈ ਕਹਿੰਦੇ ਹਾਂ ਆਪਾਂ, ਬਰੀਡ 'ਤੇ ਕੰਮ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।